ਕਜੀ ਆਮ ਆਦਮੀ ਪਾਰਟੀ ਦੇ ਹਲਕਾ ਰਾਜਾ ਸਾਂਸੀ ਤੋਂ ਇੰਚਾਰਜ ਮੈਡਮ ਸੋਨੀਆ ਮਾਨ ਨੂੰ ਸੋਸ਼ਲ ਮੀਡੀਆ ਰਾਹੀਂ ਕਿ ਕਿਸੇ ਵੱਲ ਅਨਨੋਨ ਬੰਦੇ ਵੱਲੋਂ ਗੋਲੀਆਂ ਮਾਰ ਕੇ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਗਈਆਂ ਸੀ ਉਸ ਸਬੰਧ ਦੇ ਵਿੱਚ ਸੋਸ਼ਲ ਮੀਡੀਆ ਹੈਂਡਲਰ ਉਹਨਾਂ ਦੇ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਸੀ ਜਿਸ ਸਬੰਧੀ ਮਾਨਯੋਗ ਐਸਐਸਪੀ ਸ਼੍ਰੀ ਸੋਹੇਲ ਮੀਰ ਜੀ ਆਈਪੀਐਸ ਅਮਰਸਰ ਦੇ ਹਾਤੀ ਉਹਨਾਂ ਵੱਲੋਂ ਤੁਰੰਤ ਐਫਆਈਆਰ ਦਰਜ ਕਰਨ ਦਾ ਹੁਕਮ ਹੋਇਆ जिसते एफ आई आर नंबर अठर सैक्शन आई टी एक्ट शार्थ सी शार्थ और तीन सौ कवंजा दो सौ अठारह तुरंत इस केस की तफ्तीश अलग अलग यूनिटा राही टीम बना के शुरू कर दी गई जिस दी इस पूरी टीम हैड कर रहे थे मान योग श्री आदित्य वारीअर एसपीडी डी ਉਨ੍ਹਾਂ ਦੀ ਰਹਿਮਾਈ ਹੈਡ ਅਲੱਗ-ਅਲੱਗ ਟੀਮਾਂ ਨੇ ਟੈਕਨਲ ਔਰ ਹਿਊਮਨ ਇੰਟੈਲੀਜੈਂਸ ਰਾਹੀਂ ਇਸ ਇਸ ਨੂੰ ਟੈਸਟ ਕਰਦਿਆਂ ਹੋਇਆਂ ਇੱਕ ਗੋਪੀ ਨਾਮ ਦਾ ਵਿਅਕਤੀ ਜੋ ਕਿ ਅਲੱਗ-ਅਲੱਗ ਆਈਡੀਆ ਪੰਜ-ਸੱਤ ਆਈਡੀਆਂ ਅਲੱਗ-ਅਲੱਗ ਬਣਾ ਕੇ ਉਹ ਧਮਕੀਆਂ ਦੇ ਰਿਹਾ ਸੀ ਉਹਨੂੰ ਆਈਡੈਂਟੀਫਾਈ ਕਰਕੇ ਇਸ ਕੇਸ ਵਿੱਚ ਨਾਮਜ਼ਦ ਕੀਤਾ ਔਰ ਉਹਦੀ ਤੁਰੰਤ ਗ੍ਰਿਫਤਾਰੀ ਕੀਤੀ ਗਈ। ਇਹਦੇ ਕਾਰਨ ਇਹਦੇ ਵਿੱਚ ਇਹਦਾ ਜਿਹੜਾ ਪਿਸ਼ੋਕਟ ਸੀਗਾ ਇਹ ਥਾਣਾ ਪਿੰਡੀ ਸੈਦਾਂ ਦੇ ਵਿੱਚ ਇਹਦਾ ਪਿੰਡ ਪਿੰਦਾ ਪਿੰਡੀ ਸੈਦਾਂ ਉੱਥੋਂ ਦਾ ਇਹ ਉਹ ਸਾਰੇ ਕਾਰਨਾਂ ਨੂੰ ਹਲੇ ਗਹਿਰਾਈ ਨਾਲ ਤਫ਼ਤੀਸ਼ ਕਰਕੇ ਔਰ ਹਰੇਕ ਪੱਖ ਤੋਂ ਹਰੇਕ ਐਂਗਲ ਤੋਂ ਇਸ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ ਜੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਲੜਾਈ ਦਾ ਇੱਕ ਹਿੱਸਾ ਬਾੜ ਗਿਆ ਹੈ ਜਾਂ ਉਹਦਾ ਹਿੱਸਾ ਹੀ ਆ ਉਹ ਤਫ਼ਤੀਸ਼ ਦਾ ਮੈਟਰ ਹੈ ਜੀ ਉਹ ਹਲੇ ਹਲੇ ਤੇ ਅਰੈਸਟ ਕੀਤੀ ਗਈ ਹੈ ਜਿਸ ਕਰਕੇ ਅੱਜ ਅਰੈਸਟ ਤੋਂ ਬਾਅਦ ਬਾਕੀ ਤਫ਼ਤੀਸ਼ ਦੇ ਵਿੱਚ ਜਿੰਦਾ ਜਿੰਦਾ ਆਧਾਤ ਆਉਣਗੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ ਉਹ ਠੀਕ ਕਰੀਏ ਇਹ ਸਾਰੀਆਂ ਚੀਜ਼ਾਂ ਤਫ਼ਤੀਸ਼ ਦੇ ਵਿੱਚ ਆਣ ਗਈਆਂ ਜੀ ਹਾਲੇ ਫਿਲਹਾਲ ਇਹ ਇੱਕ ਦੀ ਗ੍ਰਿਫਤਾਰੀ ਕੀਤੀ ਗਈ ਇਹਨੇ ਅਲੱਗ-ਅਲੱਗ 5-6 ਆਈਡੀਆਂ ਅਲੱਗ-ਅਲੱਗ ਬਣਾਈਆਂ ਜੀ ਅਲੱਗ-ਅਲੱਗ ਨਾਵਾਂ ਦੀਆਂ ਮੰਛਾ ਕੀ ਮੰਛਾ ਇਹਦੇ ਵਿੱਚ ਹਾਲੇ ਤੱਕ ਜੋ ਸਾਹਮਣੇ ਆਇਆ ਵਾ ਇਹ ਇੱਕ ਇਹ ਬੀਏ ਫਸਟ ইয়ার ਦੇ ਵਿੱਚ ਪੜਦਾ ਵਾ ਪ੍ਰਵੋਕ ਹੋ ਕੇ ਜੋ ਮੁਢਲੀ ਤਫ਼ਤੀਸ਼ ਦੇ ਵਿੱਚ ਇਹਨੇ ਤੈਸ ਦੇ ਵਿੱਚ ਆਕ ਦਿੱਤਾ ਬਾਕੀ ਜਿਹੜਾ ਵਾ ਇਹਦੇ ਹਰ ਐਂਗਲ ਤੋਂ ਕਿਉਂਕਿ ਇਹ ਮਾਮਲਾ ਥੋੜਾ ਸੀਰੀਅਸ ਆ ਇਹਦਾ ਹਰੇਕ ਐਂਗਲ ਹਾਲੇ ਕੋਖਣਾ ਜ਼ਰੂਰੀ ਹੈ। ਉਹਨਾਂ ਲਈ ਜਦੋਂ ਉਹਨਾਂ ਨੂੰ ਚਾਹਤਾ ਸੀ। ਉਮਰ ਇਹਦੀ ਬੀਏ ਫਸਟ ਇਅਰ ਦੇ ਵਿੱਚ ਪੜਦਾ ਹੀ ਹੈ। ਇਹ ਤਾਂ ਕੁੜੀ ਨਾਂ ਦੇ ਬਣਾਈਆਂ ਗਈਆਂ ਵਾਂ। ਮੁੰਡਿਆਂ ਦੇ ਨਾਂ ਤੋਂ ਹੀ ਬਣਾਈਆਂ। ਅਲੱਗ-ਅਲੱਗ ਆਈਡੀਜ਼ ਇਹਨੇ ਆਪਣੀ ਪਛਾਣ ਨੂੰ ਛੁਪਾਇਆ ਅਲੱਗ-ਅਲੱਗ ਆਈਡੀਜ਼ ਬਣਾਈਆਂ। ਇਹਨਾਂ ਵਾਲੇ ਤਾਂ ਪਤੀਸ਼ ਕਰ ਰਹੇ ਆ ਜੀ। ਤਫ਼ਤੀਸ਼ ਤੋਂ ਬਾਅਦ ਜੋ ਕਥਨਗੇ ਤੁਹਾਨੂੰ ਸਾਂਝੇ ਕੀਤੇ ਜਾਣਗੇ। ਫਿਲਹਾਲ ਤਾਂ ਇਕੱਲਾ ਹੀ ਸੀਗੀ ਜੀ ਇਹਦੀ ਆਈਡੀ ਜਿਹੜੀ ਸੀਗੀ ਜਿਸ ਆਈਡੀ ਕੋ ਮਨੇ ਫਰੈਂਟ ਕੀਤਾ ਸੀਗਾ ਉਸ ਆਈਡੀ ਤੋਂ ਹਾਲੇ ਤੱਕ ਇਹਦੇ ਤੱਕ ਪਹੁੰਚੇ ਆਂ ਅਗੋਂ ਤਪੀਸ ਦੇ ਵਿੱਚ ਜਿਸ ਤਰ੍ਹਾਂ ਇਸ ਤਾਂ ਫੈਕਟਸ ਪਤਾ ਲੱਗਣਗੇ ਜਾਂ ਟੈਕਨੀਕਲ ਐਵੀਡੈਂਸ ਆਏਗੀ ਉਹਦੇ ਮੁਤਾਬਕ ਅਗੋਂ ਇਹ ਚੀਜ਼ਾਂ ਤੋਂ ਤਪੀਸ ਦਾ ਵਿਸ਼ਾ ਹੈ ਜੀ ਗੋਲੀਆਂ ਕਿਨੇ ਮਾਰਦੀਆਂ ਹਨ ਅਫੀਸਰਾਂ ਦੇ ਲੱਗੂ ਇਹਨੇ ਆਪਣੀ ਆਈਡੀ ਤੇ ਪਿਸਤਲ ਦੀਆਂ ਫੋਟੋਆਂ ਵੀ ਲਾਈਆਂ ਗਈਆਂ ਜੀ ਉਹ ਸਾਰੀ ਰਿਕਵਰੀ ਹੋਏਗੀ ਧੰਨਵਾਦ ਥੈਂਕ ਯੂ ਜੀ